ਮਰਹੂਮ ਗਾਇਕ sidhu moosewala ਦਾ ਨਵਾਂ ਗੀਤ ਰਿਲੀਜ਼ ਹੋ ਚੁੱਕਿਆ ਹੈ। ਬੇਸਬਰੀ ਦੇ ਨਾਲ ਫੈਨਸ ਉਡੀਕ ਕਰ ਰਹੇ ਸੀ, ਆਖਿਰਕਾਰ ਇੰਤਜ਼ਾਰ ਦੀਆਂ ਘੜੀਆਂ ਖਤਮ ਹੋ ਚੁੱਕੀਆਂ ਨੇ। ਦੱਸ ਦਈਏ ਕਿ ਮਰਹੂਮ ਗਾਇਕ sidhu moosewala ਦਾ ਸੱਤਵਾਂ ਗਾਣਾ ਰਿਲੀਜ਼ ਹੋ ਚੁੱਕਾ ਹੈ। ਡਿਲੇਮਾ ਗਾਣੇ ਦਾ ਨਾਮ ਹੈ। ਹਾਲਾਂਕਿ ਟੀਜ਼ਰ ਪਹਿਲਾਂ ਹੀ ਰਿਲੀਜ਼ ਕੀਤਾ ਸੀ ਤੇ ਇਸ ਤੋਂ ਬਾਅਦ ਫੈਨਸ ਲਗਾਤਾਰ ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਹੇ ਸੀ। ਕੁਝ ਦਿਨ ਪਹਿਲਾਂ ਹੀ ਗੀਤ ਦਾ ਟੀਜ਼ਰ ਰਿਲੀਜ਼ ਹੋਇਆ ਸੀ, ਜਿਸ ਨੂੰ ਫੈਨਸ ਦੇ ਵੱਲੋਂ ਬਾਕੀ ਗੀਤਾਂ ਵਾਂਗ ਰਜਮਾ ਪਿਆਰ ਮਿਲ ਰਿਹਾ ਸੀ। ਟੀਜ਼ਰ ਮਗਰੋਂ ਹੁਣ ਹਰ ਕੋਈ ਇਸ ਗੀਤ ਦੇ ਰਿਲੀਜ਼ ਹੋਣ ਦਾ ਇੰਤਜ਼ਾਰ ਕਰ ਰਿਹਾ ਸੀ। ਦੱਸ ਦਈਏ ਕਿ ਇਹ ਗੀਤ 24 ਜੂਨ ਦੁਨੀਆ ਭਰ ਦੇ ਵਿੱਚ ਰਿਲੀਜ਼ ਹੋ ਚੁੱਕਾ ਹੈ। ਇਸ ਦੀ ਜਾਣਕਾਰੀ ਖੁਦ ਯੂਕੇ ਦੀ ਮਸ਼ਹੂਰ ਗਾਇਕਾ ਸਟੈਫ ਲੰਡਨ ਨੇ ਆਪਣੇ ਸੋਸ਼ਲ ਮੀਡੀਆ ਤੇ ਇੰਸਟਾਗ੍ਰਾਮ ਅਕਾਊਂਟ ਤੇ ਪੋਸਟਰ ਪਾ ਕੇ ਸਾਂਝੀ ਕੀਤੀ ਸੀ। ਸੋ ਇੰਤਜ਼ਾਰ ਦੀਆਂ ਘੜੀਆਂ ਖਤਮ ਹੋ ਚੁੱਕੀਆਂ ਨੇ। ਦੱਸ ਦਈਏ ਕਿ ਬੀਤੇ ਦਿਨੀ ਗਾਇਕਾ ਸਟੈਫ ਲੰਡਨ ਵੱਲੋਂ ਆਪਣੇ ਇੰਸਟਾ ਅਕਾਊਂਟ ਦੇ ਉੱਤੇ ਟੀਜ਼ਰ ਰਿਲੀਜ਼ ਕੀਤਾ ਸੀ ਤੇ ਹੁਣ ਗਾਣਾ ਵੀ ਆ ਚੁੱਕਾ ਹੈ। ਸਵੇਰ ਤੋਂ ਜਦੋਂ ਇਹ ਖਬਰ ਆਉਂਦੀ ਹੈ ਕਿ ਅੱਜ ਗਾਣਾ ਰਿਲੀਜ਼ ਕੀਤਾ ਜਾਵੇਗਾ ਤਾਂ ਫੈਨਸ ਦੇ ਵਿੱਚ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਸੀ। ਹਾਲਾਂਕਿ ਪਹਿਲਾਂ ਵੀ sidhu moosewala ਦੀ ਮੌਤ ਤੋਂ ਬਾਅਦ 6 ਗਾਣੇ ਰਿਲੀਜ਼ ਹੋ ਚੁੱਕੇ ਨੇ। ਫੈਨਸ ਦੇ ਵੱਲੋਂ ਕਾਫੀ ਗੀਤਾਂ ਨੂੰ ਪਿਆਰ ਦਿੱਤਾ ਜਾ ਰਿਹਾ। ਬਾਰ-ਬਾਰ ਘਰਾਂ ਦੇ ਵਿੱਚ, ਗੱਡੀਆਂ ਦੇ ਵਿੱਚ ਲਗਾ ਕੇ sidhu moosewala ਦੇ ਗੀਤ ਸੁਣੇ ਜਾ ਰਹੇ ਨੇ ਤੇ ਅਜਿਹੇ ਦੇ ਵਿੱਚ ਮਰਹੂਮ sidhu moosewala ਦੇ ਗਾਣੇ ਡਿਲੇਮਾ ਦੀ ਫੈਨਸ ਦੇ ਵੱਲੋਂ ਲਗਾਤਾਰ ਉਡੀਕ ਕੀਤੀ ਗਈ ਸੀ ਤੇ ਹੁਣ ਇੰਤਜ਼ਾਰ ਦੀਆਂ ਘੜੀਆਂ ਖਤਮ ਹੋ ਚੁੱਕੀਆਂ ਨੇ। ਸੋ ਇਸ ਗੀਤ ਦੇ ਵਿੱਚ ਦੀਪ sidhu ਦੀ ਫੋਟੋ ਵੀ ਦਿਖਾਈ ਗਈ ਹੈ। ਸੋ ਫੈਨਸ ਦੇ ਵੱਲੋਂ ਇਸ ਗੀਤ ਨੂੰ ਪਿਆਰ ਦਿੱਤਾ ਜਾ ਰਿਹਾ ਹੈ। ਜ਼ਿਕਰਯੋਗ ਹੈ ਕਿ sidhu moosewala ਨੂੰ ਇਸ ਫਾਨੀ ਦੁਨੀਆ ਤੋਂ ਗਏ ਨੂੰ 2 ਸਾਲ ਤੋਂ ਜ਼ਿਆਦਾ ਸਮਾਂ ਹੋ ਗਿਆ, ਪਰ ਮੂਸੇਵਾਲੇ ਦਾ ਫੈਨਸ ਪਹਿਲਾਂ ਵਾਂਗ ਹੀ ਜਿਹੜਾ ਇੰਤਜ਼ਾਰ ਉਹਨਾਂ ਦੇ ਗਾਣਿਆਂ ਦਾ ਕਰ ਰਹੇ ਸੀ ਤੇ ਕਹਿ ਸਕਦੇ ਹਾਂ ਕਿ sidhu ਦੀ ਮੌਤ ਪਿੱਛੋਂ ਫੈਨਸ ਅਤੇ ਸਰੋਤਿਆਂ ਦੀ ਗਿਣਤੀ ਦੇ ਵਿੱਚ ਲਗਾਤਾਰ ਵਾਧਾ ਹੋਇਆ। ਇਸ ਤੋਂ ਪਹਿਲਾਂ sidhu moosewala ਦਾ ਸੱਤਵਾਂ ਗੀਤ 410 ਰਿਲੀਜ਼ ਹੋਇਆ ਸੀ। ਸਨੀ ਮਾਲਟਨ ਨੇ ਆਪਣੇ YouTube channel ਤੇ ਇਸ ਗੀਤ ਨੂੰ ਰਿਲੀਜ਼ ਕੀਤਾ ਹੈ। ਗੀਤ ਨੂੰ sidhu moosewala ਅਤੇ ਸਨੀ ਮਾਲਟਨ ਨੇ ਲਿਖਿਆ ਹੈ। 29 ਮਈ 2024 ਨੂੰ sidhu moosewala ਦੀ ਦੂਜੀ ਬਰਸੀ ਹਾਲਾਂਕਿ ਮਨਾਈ ਗਈ ਸੀ, ਜਿੱਥੇ ਵੱਡੀ ਗਿਣਤੀ ਦੇ ਵਿੱਚ ਪ੍ਰਸ਼ੰਸਕ ਪਹੁੰਚੇ ਸੀ ਤੇ ਉਸ ਸਮੇਂ ਵੀ sidhu moosewala ਦੇ ਪਿਤਾ ਬਲਕੌਰ ਸਿੰਘ ਦੇ ਵੱਲੋਂ ਕਿਹਾ ਗਿਆ ਸੀ ਕਿ ਮੂਸੇਵਾਲੇ ਨੂੰ ਗੀਤਾਂ ਰਾਹੀਂ, ਉਸਦੇ ਗੀਤਾਂ ਰਾਹੀਂ ਜਿਹੜਾ ਯਾਦ ਰੱਖਿਆ ਜਾਵੇਗਾ। ਇੱਕ ਤੋਂ ਬਾਅਦ ਇੱਕ ਕਈ ਗਾਣੇ ਰਿਲੀਜ਼ ਕੀਤੇ ਜਾ ਰਹੇ ਨੇ ਤੇ ਇੱਕ ਹੋਰ ਗਾਣਾ sidhu moosewala ਦਾ ਆ ਚੁੱਕਿਆ ਤੇ ਫੈਨਸ ਦੇ ਵੱਲੋਂ ਇਸ ਗੀਤ ਨੂੰ ਵੀ ਅਥਾਹ ਪਿਆਰ ਦਿੱਤਾ ਜਾ ਰਿਹਾ। ਤੁਸੀਂ ਹਜੇ ਸੁਣਿਆ ਗੀਤ ਜਾਂ ਨਹੀਂ, ਜ਼ਰੂਰ ਕਮੈਂਟਾਂ ਦੇ ਵਿੱਚ ਆਪਣੀ ਰਾਏ ਸਾਂਝੀ ਕਰਨਾ। ਹਾਲਾਂਕਿ 29 ਮਈ ਨੂੰ sidhu moosewala ਦਾ ਕਤਲ ਕੀਤਾ ਜਾਂਦਾ ਹੈ। 2 ਸਾਲ ਮੌਤ ਨੂੰ ਹੋ ਚੁੱਕੇ ਨੇ, ਪਰਿਵਾਰ ਦੇ ਵੱਲੋਂ ਇਨਸਾਫ ਮੰਗਿਆ ਜਾ ਰਿਹਾ ਹੈ। ਹਾਲਾਂਕਿ ਕਈ ਕਾਤਲ ਵੀ ਸਲਾਖਾਂ ਪਿੱਛੇ ਨੇ ਤੇ ਪਰਿਵਾਰ ਦੇ ਵੱਲੋਂ ਇਹੀ ਮੰਗ ਕੀਤੀ ਜਾ ਰਹੀ ਹੈ ਕਿ ਉਹਨਾਂ ਦੇ ਪੁੱਤ ਦੇ ਅਸਲ ਕਾਤਲਾਂ ਨੂੰ ਜੇਲ੍ਹ ਦੇ ਵਿੱਚ ਡੱਕਿਆ ਜਾਵੇ। ਤੇ ਹੁਣ sidhu moosewala ਦੇ ਫੈਨਸ ਦੇ ਲਈ ਵੱਡੀ ਖੁਸ਼ਖਬਰੀ ਹੈ ਕਿ ਜਿਸ ਦਾ ਉਹ ਇੰਤਜ਼ਾਰ ਕਰ ਰਹੇ ਸੀ, ਆਖਿਰਕਾਰ ਉਹ ਇੰਤਜ਼ਾਰ ਖਤਮ ਹੋ ਚੁੱਕਾ ਹੈ। ਨਵਾਂ ਗਾਣਾ sidhu moosewala ਦਾ ਰਿਲੀਜ਼ ਹੋ ਚੁੱਕਿਆ। ਸਿਵਿਆਂ ਦੇ ਵਿੱਚੋਂ ਟਿੱਬਿਆਂ ਦਾ ਪੁੱਤ ਧੱਕ ਪਾ ਰਿਹਾ, ਲਾਲ ਕੱਪੜਿਆਂ ਵਾਲੀ ਰੈਪਰ ਦੇ ਨਾਲ ਇਹ ਗੀਤ ਜਿਹੜਾ ਰਿਲੀਜ਼ ਕੀਤਾ ਗਿਆ। ਸੋ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਟੀਜ਼ਰ ਪਹਿਲਾਂ ਰਿਲੀਜ਼ ਕੀਤਾ ਜਾਂਦਾ ਹੈ, ਜਿਸ ਤੋਂ ਬਾਅਦ ਉਤਸ਼ਾਹ ਫੈਨਸ ਦੇ ਵਿੱਚ ਲਗਾਤਾਰ ਵੱਧਦਾ ਜਾ ਰਿਹਾ ਸੀ। ਕਿਹਾ ਜਾ ਰਿਹਾ ਸੀ ਕਿ ਅੱਜ ਇਸ ਗੀਤ ਨੂੰ ਰਿਲੀਜ਼ ਕੀਤਾ ਜਾਵੇਗਾ ਤੇ ਉਸ ਤੋਂ ਬਾਅਦ ਫੈਨਸ ਦੇ ਵਿੱਚ ਕਰੇਜ਼ ਵੀ ਦੇਖਣ ਨੂੰ ਮਿਲ ਰਿਹਾ ਸੀ। ਆਖਿਰਕਾਰ ਫੈਨਸ ਦੇ ਲਈ ਵੱਡੀ ਖੁਸ਼ਖਬਰੀ ਹੈ ਕਿ ਅੱਜ ਇਸ ਗੀਤ ਨੂੰ ਰਿਲੀਜ਼ ਕਰ ਦਿੱਤਾ ਗਿਆ। ਜ਼ਰੂਰ ਕਮੈਂਟਾਂ ਦੇ ਵਿੱਚ ਦੱਸੋ ਕਿ ਗੀਤ ਕਿਹੋ ਜਿਹਾ ਹੈ, ਤੁਸੀਂ ਸੁਣਿਆ ਜਾਂ ਨਹੀਂ। ਕਮੈਂਟ ਕਰਕੇ ਜ਼ਰੂਰ ਜਿਹੜਾ ਆਪਣੀ ਰਾਏ ਸਾਂਝੀ ਕਰੋ। ਫੈਨਸ ਬੇਸਬਰੀ ਦੇ ਨਾਲ ਰਿਲੀਜ਼ਿੰਗ ਦਾ ਇੰਤਜ਼ਾਰ ਕਰ ਰਹੇ ਸੀ ਤੇ ਹੁਣ ਇੰਤਜ਼ਾਰ ਖਤਮ ਹੋ ਚੁੱਕਾ ਹੈ। ਫੈਨਸ ਦੇ ਵੱਲੋਂ ਇਸ ਗੀਤ ਨੂੰ ਵੀ ਜਿਹੜਾ ਪਿਆਰ ਦਿੱਤਾ ਜਾਵੇਗਾ। ਇਹ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਨੇ ਕਿਉਂਕਿ ਟੀਜ਼ਰ ਮਗਰੋਂ ਇਸ ਗੀਤ ਦਾ ਇੰਤਜ਼ਾਰ ਕੀਤਾ ਜਾ ਰਿਹਾ ਸੀ। ਦੱਸ ਦਈਏ ਕਿ ਇਹ ਗੀਤ 24 ਜੂਨ ਯਾਨੀ ਕਿ ਅੱਜ ਦਾ ਸਮਾਂ ਦਿੱਤਾ ਗਿਆ ਸੀ ਕਿ 24 ਜੂਨ ਨੂੰ ਮਰਹੂਮ ਗਾਇਕ sidhu moosewala ਦਾ ਗੀਤ ਰਿਲੀਜ਼ ਕੀਤਾ ਜਾਵੇਗਾ, ਜਿਸ ਤੋਂ ਬਾਅਦ ਉਹਨਾਂ ਦੇ ਫੈਨਸ ਮੋਬਾਈਲ ਫੋਨ ਵਾਰ-ਵਾਰ ਚੈੱਕ ਕਰ ਰਹੇ ਸੀ, ਸਾਈਟ ਚੈੱਕ ਕਰ ਰਹੇ ਸੀ ਕਿ ਆਖਿਰਕਾਰ ਕਦੋਂ ਉਹਨਾਂ ਦੇ ਕੰਨਾਂ ਦੇ ਵਿੱਚ ਮੂਸੇਵਾਲੇ ਦੀ ਫਿਰ ਤੋਂ ਆਵਾਜ਼ ਜਿਹੜੀ ਆ ਗੂੰਜੇਗੀ। ਤੇ ਹੁਣ ਇਹ ਗਾਣਾ ਰਿਲੀਜ਼ ਕਰ ਦਿੱਤਾ ਗਿਆ। ਤੁਹਾਨੂੰ ਇਹ ਗਾਣਾ ਕਿਹੋ ਜਿਹਾ ਲੱਗਾ, ਜ਼ਰੂਰ ਕਮੈਂਟ ਕਰਕੇ ਦੱਸੋ। ਤੁਸੀਂ ਗਾਣਾ ਸੁਣਿਆ ਹੈ ਜਾਂ ਨਹੀਂ, ਜ਼ਰੂਰ ਦੱਸਿਓ। ਸੋ ਵੱਡੀ ਉਹਨਾਂ ਫੈਨਸ ਦੇ ਲਈ ਖੁਸ਼ਖਬਰੀ ਹੈ ਕਿਉਂਕਿ sidhu moosewala ਦੇ ਗਾਣਿਆਂ ਨੂੰ ਸੁਣਨ ਦੇ ਲਈ ਲਗਾਤਾਰ ਨੌਜਵਾਨਾਂ ਦੇ ਵਿੱਚ, ਫੈਨਸ ਦੇ ਵਿੱਚ ਉਤਸ਼ਾਹ ਨਜ਼ਰ ਆਉਂਦਾ ਰਹਿੰਦਾ ਹੈ ਤੇ ਅਜਿਹੇ ਦੇ ਵਿੱਚ ਇੱਕ ਹੋਰ ਗਾਣਾ ਮੂਸੇਵਾਲੇ ਦਾ ਰਿਲੀਜ਼ ਹੋਇਆ। ਹਾਲਾਂਕਿ ਇਸ ਤੋਂ ਪਹਿਲਾਂ ਸੱਤਵਾਂ ਗੀਤ 410 ਰਿਲੀਜ਼ ਹੋਇਆ ਸੀ। ਸਨੀ ਮਾਲਟਨ ਨੇ ਆਪਣੇ YouTube channel ਤੇ ਇਸ ਗੀਤ ਨੂੰ ਰਿਲੀਜ਼ ਕੀਤਾ ਸੀ ਤੇ ਇਸ ਤੋਂ ਬਾਅਦ ਜਦੋਂ ਇਸ ਡਿਲੇਮਾ ਗੀਤ ਦਾ ਐਲਾਨ ਕੀਤਾ ਗਿਆ ਕਿ ਅੱਜ ਇਹ ਗੀਤ ਰਿਲੀਜ਼ ਕੀਤਾ ਜਾਵੇਗਾ ਤੇ ਉਸ ਤੋਂ ਬਾਅਦ ਫੈਨਸ ਉਡੀਕ ਕਰ ਰਹੇ ਸੀ ਤੇ ਹੁਣ ਇੰਤਜ਼ਾਰ ਦੀਆਂ ਘੜੀਆਂ ਖਤਮ ਹੋ ਚੁੱਕੀਆਂ ਨੇ। ਮਰਹੂਮ ਗਾਇਕ sidhu moosewala ਦਾ ਗੀਤ ਇਹ ਰਿਲੀਜ਼ ਕਰ ਦਿੱਤਾ ਗਿਆ। ਤੁਹਾਨੂੰ ਇਹ ਗੀਤ ਕਿਹੋ ਜਿਹਾ ਲੱਗਾ, ਜ਼ਰੂਰ ਕਮੈਂਟਾਂ ਦੇ ਵਿੱਚ ਦੱਸਣਾ।